ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਪੁੱਤਾਂ ਦਾ ਦਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਹੋ ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ। ਦੁਨੀਆ ਤੇ ਆਸ ਰੱਬ ਨੇ ਪਈ, ਜੱਗ ਤੇ ਮੁਸੀਬਤ ਭਾਰੀ। ਜੋੜਾ ਜੋੜਾ ਪੁੱਤ ਵਾਰ ਕੇ ਮਾਤਾ ਭਾਰਤ ਦੀ ਕੀਰਤ ਉਤਾਰੀ। ਦੇਸ਼ ਦੇ ਪਿਆਰ ਬਦਲੇ ਨਾਹੀ ਰੱਖੀ ਅਨਮੋਲ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਪੁੱਤਾਂ ਦਾ ਦਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਹੋ ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ। ਵਿੱਚ ਚਮਕੌਰ ਜੰਗ ਦੇ ਜੀਤ ਸਿੰਘ ਤੇ ਜੁਝਾਰ ਦੁਲਾਰੇ, ਕੰਡਾਂ ਉੱਤੇ ਦੇ ਕੇ ਥਾਪੜਾ ਹੱਥੀ ਮੌਤ ਦੇ ਚੜਾਏ ਖਾਰੇ। ਕਫਨ ਬਗੈਰ ਦਿੱਤਿਆਂ ਲੰਘ ਚੱਲਿਆ ਪੰਥ ਦਾ ਬਾਨੀ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਪੁੱਤਾਂ ਦਾ ਦਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਓ ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ। ਓ sikhi ਦਾ ਮਹਿਲ ਬਣਿਆ, ਛੋਟੇ ਲਾਲਾਂ ਨੇ ਕਟਾਈਆਂ ਹੱਡੀਆਂ। ਦੋਵੇਂ ਸੱਤ ਨੌ ਸਾਲ ਦੇ, ਜਿੰਦਾਂ ਨਿੱਕੀਆਂ ਕਰ ਲੀਆਂ ਵੱਡੀਆਂ। ਦੁਨੀਆ ਤੇ ਅਮਰ ਰਹੂ, ਛੋਟੀ ਉਮਰ ਕਰੀ ਕੁਰਬਾਨੀ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਪੁੱਤਾਂ ਦਾ ਦਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਹੋ ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ। ਓ ਗੁਜਰੀ ਦੇ ਲਾਲ ਵਰਗਾ ਨਾ ਹੀ ਹੋਣਾ ਤੇ ਨਾ ਹੀ ਕੋਈ ਹੋਇਆ। ਸਾਰਾ ਪਰਿਵਾਰ ਵਾਰ ਕੇ ਹੰਝੂ ਇੱਕ ਨਾ ਅੱਖਾਂ ਦੇ ਵਿੱਚੋਂ ਚੋਇਆ। ਜੱਗ ਤੇ ਤੂਫਾਨ ਵੀ ਲਿਆ, ਕੋਈ ਹੋਰ ਨਾ ਉਸ ਦਾ ਸਾਨੀ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਪੁੱਤਾਂ ਦਾ ਦਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਹੋ ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।